ਕੀ ਨਾਂ ਜੀ ਸਰਪੰਚ ਸਾਹਿਬ?
ਮੈਂ ਨਾ ਜੀ ਸਰਪੰਚ ਅਵਤਾਰ ਸਿੰਘ ਜੀ, ਪਿੰਡ ਸਭਰਾ ਜੀ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋ ਤੇ ਤੁਹਾਡੇ ਵੱਲੋਂ ਕੀਤਾ ਗਿਆ?
ਇਹ ਜੀ ਤੁਸੀਂ ਵੇਖ ਹੀ ਲਿਆ ਵਾ, ਸੜਕ ਅੱਜ ਕੰਪਲੀਟ ਹੋ ਰਹੀ ਆ। ਅਸੀਂ ਪੰਜਾਬ ਸਰਕਾਰ, ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆ ਰਹਿਨਮਾਈ ਹੇਠ ਅੱਜ ਸੜਕ ਬਣ ਕੇ ਕੰਪਲੀਟ ਹੋ ਰਹੀ ਆ। ਬਹੁਤ ਵਧੀਆ ਕੰਮ ਹੋ ਰਿਹਾ ਜੀ।
ਕਿਹੜੀ ਸੜਕ ਤੇ ਰਾਹ ਜਿਹੜਾ ਲੱਗਦਾ ਹੈ?
ਇਹ ਜੀ ਆਪਣੇ ਗਦਾਈ ਕੇ ਗੁਰਦੁਆਰੇ ਤੋਂ ਬਾਬਾ ਵੀਰ ਸਿੰਘ ਗੁਰਦੁਆਰੇ ਦੇ ਬੱਸ ਸਟੈਂਡ ਤੱਕ ਪਹੁੰਚ ਰਹੀ ਹੈ ਜੀ। ਹਾਂ, ਇਹ ਸੜਕ ਅੱਜ ਬਣ ਗਈ ਆ। ਇਹਦੇ ਨਾਲ ਅਸੀਂ ਪਾ ਕੇ ਮਿੱਟੀ ਪਾ ਕੇ, ਲੋਕ ਟਾਇਲ ਲਾ ਕੇ, ਲਾਈਟਾਂ ਲਾ ਕੇ ਵਧੀਆ ਪ੍ਰਬੰਧ ਕਰਾਂਗੇ ਜੀ।
ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਅਸੀਂ ਅਪੀਲ ਇਹੋ ਕਰਦੇ ਆ ਵੀ ਖੁੱਲ੍ਹ ਕੇ ਕੰਮ ਚੱਲਣ ਦੋ। ਜਿਹੜੇ ਉੱਠ ਕੇ ਵੀਡੀਓ ਦਬਦਾ ਪਾ ਦਿੰਦੇ ਆ, ਇਸ ਤਰ੍ਹਾਂ ਹੋ ਗਿਆ ਜੀ, ਉਹ ਹੋ ਗਿਆ, ਜੇ ਹੋ ਗਿਆ, ਤੁਸੀਂ ਆਪ ਵੇਖੋ, ਕੰਮ ਮਾੜਾ ਹੋ ਰਿਹਾ? ਬਹੁਤ ਵਧੀਆ ਕੰਮ ਹੋ ਰਿਹਾ। ਬਹੁਤ ਵਧੀਆ ਜਿਹਨੂੰ ਕਹਿ ਦਿੰਦੇ ਆ, ਕੋਈ ਇਹ ਗੱਲੋਂ ਵੀ ਘਾਟ ਨਹੀਂ ਹੈਗੀ। ਬਹੁਤ ਵਧੀਆ ਕੰਮ ਹੋ ਰਿਹਾ ਜੀ। ਉਹ ਸ਼ਰਾਰਤੀ ਅਨਸਰ ਆ ਜਿਹੜੇ ਆਪਣੇ ਵੀਡੀਓ ਪਾ ਕੇ ਵੀਡੀਓ ਪਾ ਦਿੰਦੇ ਆ ਵੀ ਕੰਮ ਨਹੀਂ। ਕੰਮ ਪਿੰਡ ਦੇ ਵਿੱਚ ਵੇਖੋ, ਬਹੁਤ ਵਧੀਆ ਕੰਮ ਹੋ ਰਿਹਾ, ਜੋ ਕਿ ਕਦੀ ਵੀ ਇਹਨੂੰ ਸੱਠ ਸੱਤਰ ਸਾਲ ਹੋ ਗਏ ਆ, ਇੰਨਾ ਕੰਮ ਨਹੀਂ ਹੋਇਆ ਜਿੰਨਾ ਕੰਮ ਆ ਸਾਲ ਡੇਢ ਸਾਲ ਦੇ ਵਿੱਚ ਵਿੱਚ ਹੀ ਹੋ ਗਿਆ।
ਗੁਰਪ੍ਰੀਤ ਸਿੰਘ ਜੀ। ਅਸੀਂ ਸਰਪੰਚ ਅਵਤਾਰ ਸਿੰਘ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਨਵੀਂ ਸੜਕ ਤੇ ਸਾਈਡਾਂ ਦੇ ਲੋਕ ਟਾਇਲ ਲਾ ਕੇ ਬਹੁਤ ਵਧੀਆ ਆਂਦੇ ਤੁਹਾਨੂੰ ਸੜਕ ਬਣਾ ਦਿਆਂਗੇ। ਅਸੀਂ ਸਾਰੀ ਪੰਚਾਇਤ ਦੇ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਡੀ ਸੜਕ ਨਵੀਂ ਬਣਾ ਕੇ ਕੰਧ ਕੱਢ ਕੇ ਦਿੱਤੀ।
ਪਿੰਡ ਦੇ ਵਿੱਚ ਹੋਰ ਵੀ ਵਿਕਾਸ
ਬਹੁਤ ਹੋਰ ਜੀ ਵਿਕਾਸ ਜੋਰਾਂ ਤੇ ਆ। ਲੋਕ ਟਾਇਲ, ਸੀਵਰੇਜ, ਪਹਿਲੋਂ ਥੱਲੇ ਸੀਵਰੇਜ ਪਾਇਆ ਜੀ, ਹੁਣ ਸੜਕ ਬਣ ਗਈ ਹੈ। ਹੁਣ ਉਹਨਾਂ ਨੇ ਕਹਿਤਾ ਵੀ ਮਗਰੇ ਕੰਮ ਲੋਕ ਟਾਇਲ ਦਾ ਦੋਵੇਂ ਬੰਨੇ ਲਾ ਕੇ ਸੜਕ ਤੇ ਤੇ ਲਾਈਟਾਂ ਉੱਤੇ ਲਾ ਕੇ ਤੁਹਾਨੂੰ ਬਹੁਤ ਵਧੀਆ ਰਸਤਾ ਬਣਾ ਕੇ ਦੇਵਾਂਗੇ ਜੀ। ਅਸੀਂ ਧੰਨਵਾਦੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ, ਬਹੁਤ ਧੰਨਵਾਦੀ। ਤੁਹਾਨੂੰ ਪਤਾ ਹਰ ਪਿੰਡ 'ਚ ਹੁੰਦੇ ਇਹੋ ਜਿਹੇ ਸ਼ਰਾਰਤੀ ਅਨਸਰ, ਪਰ ਅਸੀਂ ਉਹਨਾਂ ਵੀਰਾਂ ਨੂੰ ਕਹਿਣਾ ਵੀ ਕੰਮ ਚੱਲਣ ਦਿਓ, ਪਿੰਡ ਦਾ ਕੋਈ ਬਣ ਦਿਓ। ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਨੂੰ ਪਿਛਲੇ ਛੇ ਮਹੀਨਿਆਂ ਤੋਂ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ, ਪਰ ਹੁਣ ਸਤਾਈ ਵਿਸਾਖ ਦਾ ਜਿਵੇਂ ਮੇਲਾ ਜੀ, ਉਹ ਤੋਂ ਪਹਿਲੋਂ ਪਹਿਲੋਂ ਰਸਤਾ ਕੰਪਲੀਟ ਹੋ ਗਿਆ। ਅਸੀਂ ਧੰਨਵਾਦੀ ਹਾਂ ਸਰਪੰਚ ਸਾਹਿਬ ਦੇ ਤੇ ਜਿਨ੍ਹਾਂ ਨੇ ਸੜਕ ਨੂੰ ਲੁੱਕ ਪਵਾ ਕੇ ਰਸਤਾ ਕੰਪਲੀਟ ਕਰਤਾ ਜੀ।
ਮੇਰਾ ਨਾਮ ਰਣਜੀਤ ਸਿੰਘ ਰਾਣਾ, ਮੈਂਬਰ ਪੰਚਾਇਤ ਜੀ।
ਇਹ ਬੜੇ ਚਿਰ ਤੋਂ, ਘੱਟ ਤੋਂ ਘੱਟ ਪੰਦਰਾਂ ਸਾਲ ਤੋਂ ਸੜਕ ਦਾ ਬਹੁਤ ਜ਼ਿਆਦਾ ਖਰਾਬ ਸੀ, ਟੋਏ ਟਿੱਬੇ ਪਏ ਸੀ, ਇਹਦੀ ਹਾਲਤ ਖਰਾਬ ਹੋ ਚੁੱਕੀ ਸੀ। ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਜਾ ਕੇ ਆਖਿਆ, ਉਹਨਾਂ ਉਸੇ ਵੇਲੇ ਐਕਸ ਨੂੰ ਫੋਨ ਕਰਕੇ ਸੜਕ ਬਣਵਾਤੀ, ਥੱਲੇ ਸੀਵਰੇਜ ਪਵਾਤਾ ਜੀ। ਇਹ ਬਾਬੇ ਵੀਰ ਸਿੰਘ ਦੀ ਸੜਕ ਸੀ ਤੇ ਲੋਕਾਂ ਨੂੰ ਬਹੁਤ ਔਖਿਆਈ ਆਉਂਦੀ ਸੀ, ਲੋਕ ਗੁਰਦੁਆਰੇ ਸਵੇਰੇ ਆਉਂਦੇ ਸੀ, ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਜੀ। ਸੜਕ ਤੁਹਾਨੂੰ ਪਤਾ ਹੀ ਹੁੰਦਾ ਹੀ ਹੁੰਦਾ ਕੋਈ ਨਾ ਕੋਈ ਸੜਕ ਤੋਂ ਨਾ ਵੀਡੀਓ ਪਾਤੀ, ਸੜਕ ਮਾੜੀ ਬਣ ਰਹੀ, ਤੁਸੀਂ ਵੇਖ ਲਏ ਹੁਣ ਤੁਸੀਂ ਇੱਥੇ ਪਹੁੰਚੇ ਮੌਕੇ ਤੇ। ਸੜਕ ਇਹਦੇ ਵੀਹ ਐਮ ਐਮ ਪੈਣੀ ਸੀ ਬੱਜਰੀ ਇਹਦੀ, ਇਹ ਪੱਚੀ ਐਮ ਤੋਂ ਜ਼ਿਆਦਾ ਪੈਣ ਡਈ ਹੈ ਜੀ। ਇਹਦੇ ਹੁਣ ਲਾਈਟਾਂ ਲਾ ਕੇ, ਲੋਕਡਾਊਨ ਲਾ ਕੇ ਇਹਨੂੰ ਵਧੀਆ ਰਸਤਾ ਬਣਾ ਕੇ ਦਿਖਾਵਾਂਗੇ।
ਜਸਪਾਲ ਸਿੰਘ ਭੁੱਲਰ। ਇਹ ਪਿੰਡ ਸਭਰਾ ਦੇ ਵਿੱਚ ਲ- ਅਹ ਗੁਰਦੁਆਰਾ ਪੱਤੀ ਗਦਾਈਕੀ ਤੋਂ ਲੈ ਕੇ ਕਰੀਬ ਪਿੰਡ ਦੇ ਵਿੱਚ ਦੋ ਕਿਲੋਮੀਟਰ ਦੇ ਲਾਗੇ ਬੰਨੇ ਜਿਹੜਾ ਇਹ ਸੜਕ ਸੀਗੀ ਲੁੱਕ ਵਾਲੀ ਔਰ ਸੀਵਰੇਜ ਜਿਹੜਾ ਪਾ ਕੇ ਬਹੁਤ ਵਧੀਆ ਤਿਆਰ ਹੋ ਗਈ ਆ। ਗੁਰਦੁਆਰਾ ਬਾਬਾ ਕਾਹਨ ਸਿੰਘ ਜੀ, ਗੁਰਦੁਆਰਾ ਧੰਨ ਧੰਨ ਬਾਬਾ ਵੀਰ ਸਿੰਘ ਜੀ, ਅੱਗੇ ਅੱਗੇ ਤੱਕ ਮਤਲਬ ਤਿੰਨ ਗੁਰਦੁਆਰਾ ਸਾਹਿਬ ਪੈਂਦੇ ਆ ਤੇ ਇਹ ਸੜਕ ਬਹੁਤ ਵਧੀਆ ਬਣ ਗਈ। ਪਹਿਲਾਂ ਸੀਵਰੇਜ ਪਿਆ ਵਾ, ਹੁਣ ਸੜਕ ਬਣ ਗਈ ਆ। ਨਾਲ ਹੀ ਜਲਦੀ ਇੰਟਰਲੌਕ ਸ਼ੁਰੂ ਕਰਕੇ ਤੇ ਲਾਈਟਾਂ ਵੀ ਸਰਪੰਚ ਸਾਹਿਬ ਨੇ ਕਹਿ ਦਿੱਤੀਆਂ ਵੀ ਲਵਾ ਕੇ ਤੇ ਇਹ ਵਧੀਆ ਬਣਾ ਦਿਆਂਗੇ।
ਮੈਂ ਡਾਕਟਰ ਕਰਨੈਲ ਸਿੰਘ, ਪਿੰਡ ਸਭਰਾ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਾਹੁੰਦਾ ਵੀ ਜੇ ਲਾਲ ਸਿੰਘ ਭੁੱਲਰ ਨੇ ਬਹੁਤ ਵਧੀਆ ਪਿੰਡ ਦਾ ਵਿਕਾਸ ਕੀਤਾ ਆ ਤੇ ਸਰਪੰਚ ਅਵਤਾਰ ਸਿੰਘ ਨੇ ਰਲ ਮਿਲ ਕੇ ਸਾਰੀ ਪੰਚਾਇਤ ਨੇ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪਿੰਡ ਦੇ ਪੰਚਾਇਤ ਦਾ ਤੇ ਲਾਲਜੀਤ ਸਿੰਘ ਭੁੱਲਰ ਦਾ।
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ। ਬਹੁਤ ਵਧੀਆ ਜੀ, ਕਰੋ ਕੰਮ ਬਹੁਤ ਵਧੀਆ ਹੋ ਰਿਹਾ। ਵੇਖੋ ਤੁਹਾਡੇ ਸਾਹਮਣੇ ਆ, ਮੌਜੂਦਾ ਜੋ ਸਰਪੰਚ, ਪੰਚਾਇਤ ਮੈਂਬਰ ਸਭ ਆਪਣੇ ਵੀਰ ਜੀ ਨੂੰ ਬੈਠੇ ਆ, ਖਲੋਤੇ, ਸਾਰੇ ਕੰਮ ਆਪ ਕਰਾ ਰਹੇ ਆ। ਤੇ ਵੇਖ ਲਓ, ਇੱਥੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਪੈ ਕਰਨਾ ਪੈ ਰਿਹਾ ਸੀ। ਅੱਗੇ ਗੋਡੇ ਗੋਡੇ ਪਾਣੀ ਖਲੋ ਜਾਂਦਾ ਸੀ ਜੀ, ਸੜਕ ਹੈ ਨਹੀਂ, ਟੁੱਟੀ ਫੁੱਟੀ ਪਈ ਸੀ। ਘੱਟੋ ਘੱਟ ਦਸ ਬਾਰਾਂ ਸਾਲਾਂ ਤੋਂ ਸੜਕ ਨਹੀਂ ਕਿਸੇ ਨੇ ਬਣਾਈ ਤੇ ਆਹ ਸਰਕਾਰ ਆਪਣੀ ਆਈ ਹੈ ਤਾਂ ਬਹੁਤ ਵਧੀਆ ਕੰਮ ਇਹਨਾਂ ਨੇ ਕੀਤੇ ਆ। ਤੇ ਇਹ ਵੇਖ ਲਓ, ਇਹ ਥੱਲੇ ਪੂਰੀ ਇਹ ਸੜਕ ਜਿਹੜੀ ਆ ਨਾ, ਲੋਕ ਟਾਇਲ ਲਾ ਕੇ ਟੌਪ ਦੀ ਬਣਾ ਦੇਣੀ ਇਹਨਾਂ ਨੇ, ਕਹਿ ਰਹੇ ਆ। ਬਹੁਤ ਵਧੀਆ। ਇਹੋ ਜਿਹੇ ਕਰੋ ਕੰਮ ਮਹਾਰਾਜ ਕਰਵਾਉਂਦਾ ਰਵੇ ਤੇ ਹੁੰਦੇ ਰਹਿਣ, ਸਰਕਾਰਾਂ ਇਹੋ ਜਿਹੀਆਂ ਚੱਲਦੀਆਂ ਰਹਿਣ ਤੇ ਆਉਣ। ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਸਾਹਿਬ ਸੇ ਸਮੂਹ ਪੰਚਾਇਤ ਮੈਂਬਰ, ਪੰਚਾਇਤ ਸਾਰੇ ਸਭ ਦਾ ਧੰਨਵਾਦ ਜੀ। ਲਾਲਜੀਤ ਭੁੱਲਰ ਸਾਹਿਬ ਜੀ ਦਾ ਵੀ ਧੰਨਵਾਦ।